ਆਹ ਦੇਖੋ ਜੀ ਬੱਸਾਂ ਵਾਲਿਆਂ ਦੀ ਗੁੰਡਾਗਰਦੀ, ਬੱਸਾਂ ਸੜਕ ਦੇ ਵਿਚਕਾਰ ਲੈ ਕੇ ਖੜੇ ਆ ਤੇ ਪੂਰਾ ਜਾਮ ਲੱਗ ਗਿਆ। ਸੀ ਅਨੰਦਪੁਰ ਸਾਹਿਬ ਬੱਸ ਸਟੈਂਡ ਦਾ ਹਾਲ ਦੇਖ ਲਓ।
ਕਿੰਨਾ ਫਿਕਰ ਹੈ ਕੋਈ ਇੰਨਾ ਜਾਮ ਲੱਗਿਆ ਵਾ? ਵੀਡੀਓ ਇੱਧਰ ਕਰੋ ਭਾਜੀ। ਇਹ ਕਿੱਡਾ ਜਾਮ ਲਾਇਆ ਵਾ, ਕਿੱਡਾ ਫਿ- ਪਿੱਛੇ ਹੈ ਫਿਕਰ ਕੋਈ ਤੁਹਾਨੂੰ?
ਉਹ ਤੁਹਾਨੂੰ ਦਿਖਦਾ ਨਹੀਂ ਪਿੱਛੇ ਜਾਮ ਲੱਗਾ ਹੋਇਆ?
ਪਿੱਛੇ ਕਿੱਡਾ ਜਾਮ ਲੱਗਿਆ ਵਾ, ਕੋਈ ਫਿਕਰ ਨਹੀਂ ਹੈਗਾ। ਹਾਂ, ਤੁਸੀਂ ਤੁਸੀਂ ਗੱਡੀਆਂ ਬਾਹਰ ਕਿਉਂ ਖੜਾਉਂਦੇ?
ਕੋਈ ਅਕਲ ਕਰੋ ਯਾਰ ਕੋਈ।
ਅੰਦਰ ਕਿਉਂ ਨਹੀਂ ਖੜਾਉਂਦੇ?
ਅੰਦਰ ਲੈ ਕੇ ਜਾਓ ਫਿਰ।
ਬਾਹਰ ਕਿਉਂ ਖੜਾਉਂਦੇ ਤੁਸੀਂ? ਤੁਹਾਨੂੰ ਕੋਈ ਨਹੀਂ ਹੈਗਾ ਵੀ ਪਿੱਛੇ ਜਾਮ ਲੱਗ ਜਾਂਦਾ। ਆਪਣੀਆਂ ਮਨ ਮਰ ਕੇ ਕਰਦੇ ਤੇ ਅੰਦਰ ਕਿਉਂ ਲੱਗ ਜਾਂਦੇ?
ਆਹ ਦੇਖੋ ਜੀ ਇਹਨਾਂ ਦਾ ਹਾਲ।
ਪੂਰਾ ਜਾਮ ਇੱਧਰ ਕਰੋ, ਪੂਰਾ ਜਾਮ ਲੱਗਿਆ ਵਾ। ਆਹ ਦੇਖ ਲਓ, ਚੰਡੀਗੜ੍ਹ ਟਰਾਂਸਪੋਰਟ ਦੀ ਗੱਡੀ ਹੁਣ ਵੀ ਖੜੀ ਹੈ। ਬਾਰ-ਬਾਰ ਅੱਜ ਤਾਂ ਇਹਨਾਂ ਨੂੰ ਕਹਿੰਦੇ, ਪ੍ਰਸ਼ਾਸਨ ਵੀ ਬਾਰ-ਬਾਰ ਅਪੀਲਾਂ ਕੀਤੀਆਂ ਵੀ ਇਹ ਗੱਡੀਆਂ ਦੇਖ ਲਓ, ਆਹ ਹਾਲਾਤ ਦੇਖੋ ਪੂਰੇ। ਆਹ ਪੁਲਿਸ ਪ੍ਰਸ਼ਾਸਨ ਦੇ ਹਾਲਾਤ, ਮੈਂ ਸਿੱਧਾ ਪ੍ਰਸ਼ਾਸਨ ਤੇ ਗੌਰ ਕਰੂੰਗਾ ਅੱਜ। ਆਹ ਅੱਡਾ ਅਧਿਕਾਰੀਆਂ ਇਹਨਾਂ ਨੂੰ ਪਰਚੀਆਂ ਮਤਲਬ ਹੈ, ਇਹਨਾਂ ਨੂੰ ਕਿਸੇ ਨਾਲ ਹੋਰ ਮਤਲਬ ਨਹੀਂ ਹੈਗਾ। ਦੇਖੋ ਟਰੱਕ ਕਿੰਨਾ ਕੋਈ, ਦੇਖੋ ਹਾਲਾਤ, ਆ ਕੀ ਹਾਲਾਤ ਬਣੇ, ਕਿੱਦਾਂ ਜਾਮ ਲੱਗਿਆ। ਕੌਣ ਜ਼ਿੰਮੇਵਾਰ ਹੈ? ਕੋਈ ਹੈ ਇਹਦੀ ਜ਼ਿੰਮੇਵਾਰੀ? ਆਨੀ ਪੀਂਦੀ ਕੁੱਤੀ ਕੱਢਦੀ, ਅੱਖਾਂ ਬੰਦ ਕੀਤੀਆਂ ਚਾਰ ਚੁਫੇਰੇ ਤੁਸੀਂ। ਆਹ ਹਾਲਾਤ ਕਰੇ ਪਏ ਰੋਡ ਦੇ ਤੁਸੀਂ। ਤਿੰਨ ਬੱਸਾਂ ਖੜੀਆਂ ਸੀ ਇੱਥੇ, ਇੱਕ ਹੋਰ ਆਈ ਖੜ ਗਈ, ਅਭੀ ਦਿਖਾਓ ਬਾਹਰ ਖੜ ਗਿਆ। ਆਹ ਦੇਖੋ, ਆਹ ਪ- ਪੰਜਾਬ ਰੋਡਵੇਜ਼ ਦੀਆਂ ਬੱਸਾਂ, ਇਹ ਸਰਕਾਰੀ ਬੱਸਾਂ ਇਹ ਬਾਹਰ। ਉਹ ਆਹ ਆਹ ਟੈਕਸੀ ਦਿਖਾ ਦਿਓ ਇੱਧਰ, ਜਿਹੜਾ ਬੱਸ ਸਟੈਂਡ ਬਣਾਇਆ ਵਾ ਇਹਨੂੰ ਢਾਹ ਦਿਓ, ਇੱਥੇ ਕੋਈ ਸਰਾਂ ਸਰੂ ਬਣਾ ਲਓ, ਕਿਸੇ ਕਿਸੇ ਦਾ ਰਹਿਣ ਬਸੇਰਾ ਬਣ ਜਾਵੇ। ਤੁਹਾਡੇ ਬੱਸਾਂ ਬੁੱਸਾਂ ਤਾਂ ਖੜਦੀਆਂ ਨਹੀਂ ਇੱਥੇ, ਨਾ ਤੁਹਾਡੀ ਕੋਈ ਮੰਨਦਾ। ਹੈਰਾਨੀ ਦੀ ਗੱਲ ਹੈ, ਪ੍ਰਸ਼ਾਸਨ ਦੇ ਧਿਆਨ 'ਚ ਬਾਰ-ਬਾਰ ਲਿਆਂਦਾ। ਹੈਰਾਨੀ ਦੀ ਗੱਲ ਹੈ, ਅੱਡਾ ਜਿਹੜੇ ਇੰਚਾਰਜ ਆ, ਉਹਤੋਂ ਇਲਾਵਾ ਜਿਹੜੇ ਉੱਥੇ ਰੋਪੜ ਬੈਠਦੇ ਇਹਨਾਂ ਦੇ ਬੜੇ ਅਫਸਰ ਕਿਹੜੇ ਆ, ਨਾ ਭੁੱਲ ਗਿਆ ਮੈਨੂੰ ਉਹਨਾਂ ਦਾ। ਹਰੇਕ ਦੇ ਧਿਆਨ 'ਚ ਲਿਆਂਦਾ, ਪਰ ਉਹਨਾਂ ਨੇ ਕਦੇ ਵੀ ਕੋਈ ਜ਼ਰੂਰੀ ਸਮਝਿਆ ਨਹੀਂ ਵੀ ਆਪਾਂ ਇਹ ਚੀਜ਼ਾਂ ਨੂੰ ਕਰੀਏ ਹੱਲ। ਕਿਸੇ ਦਾ ਸੱਤਿਆਨਾਸ਼ ਲੋਕਾਂ ਦਾ ਕਰਿਆ ਪਿਆ ਇਹਨਾਂ ਨੂੰ। ਕੋਈ ਮਰੀਜ਼ ਹੋਵੇ, ਐਂਬੂਲੈਂਸ ਹੋਵੇ, ਕੌਣ ਜ਼ਿੰਮੇਵਾਰ ਹੈ? ਕਿਹਦੀ ਜਾਂਚ ਚੱਲ ਜਾਵੇ। ਆਹ ਹਾਲਾਤ ਤੁਹਾਡੇ, ਸ਼ਰਮ ਆਉਣੀ ਚਾਹੀਦੀ ਤੁਹਾਨੂੰ ਐ ਜਿਹੇ ਲੋਕਾਂ ਨੂੰ। ਬੜੇ ਬੜੇ ਅਹ, ਦਫ਼ਤਰਾਂ 'ਚ ਅਹੁਦੇ ਤੇ ਬਹਿ ਤੁਸੀਂ। ਆਹ ਕਿੱਡਾ ਜਾਮ ਲੱਗਿਆ ਪਿੱਛੇ, ਹੋਲੇ ਮਹੱਲੇ ਤੋਂ ਵੀ ਐਡਾ ਜਾਮ ਨਹੀਂ ਹੋਣਾ ਜਿੰਨਾ ਹੁਣ ਲੱਗਿਆ ਬਾਈ ਦੇ ਦਿਨ। ਫੋਟੋ ਗੱਲ ਹੀ।